ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਚੋਣ ਲੜ ਰਹੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਚੋਣ ਪ੍ਰਚਾਰ ਸੰਬੰਧੀ ਇੱਕ ਵਿਸ਼ਾਲ ਮੀਟਿੰਗ ਹਲਕਾ ਪੱਛਮੀ ਦੇ ਅਧੀਨ ਆਉਂਦੀ ਵਾਰਡ ਨੰਬਰ ਦੋ ਵਿਖੇ ਅਮਰਜੀਤ ਸਿੰਘ ਐਲਆਈਸੀ ਵਾਲੇ ਅਤੇ ਦਲਬੀਰ ਸਿੰਘ ਕੁੱਕੂ ਪ੍ਰਧਾਨ ਦੀ ਅਗਵਾਈ ਵਿੱਚ ਰਣਜੀਤ ਸਿੰਘ ਗੋਲਡੀ ਦੇ ਗ੍ਰਹਿ ਵਿਖੇ ਕਰਵਾਈ ਗਈ, ਜਿਸ ਵਿੱਚ ਭਾਰੀ ਗਿਣਤੀ ਵਿੱਚ ਆਪ ਵਰਕਰਾਂ ਤੇ ਇਲਾਕਾ ਵਾਸੀਆਂ ਨੇ ਸ਼ਿਰਕਤ ਕੀਤੀ। ਇਸ ਮੌਕੇ ਹਲਕਾ ਪੱਛਮੀ ਦੇ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਉਚੇਚੇ ਤੌਰ ਤੇ ਪਹੁੰਚੇ। ਇਸ ਮੌਕੇ ਕੁਲਦੀਪ ਸਿੰਘ ਧਾਲੀਵਾਲ ਨੇ ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਤੇ ਵਾਰ ਕਰਦਿਆਂ ਕਿਹਾ ਕਿ ਜੋ ਆਪਣੇ ਘਰ ਅੱਗੇ ਲੰਘਣ ਵਾਲੇ ਗੰਦੇ ਪਾਣੀ ਦੇ ਨਾਲੇ ਨੂੰ ਸੱਤ ਸਾਲ ਦੇ ਅਰਸੇ ਦੌਰਾਨ ਬੰਦ ਨਹੀਂ ਕਰਵਾ ਸਕਿਆ, ਜਿਸ ਨਾਲ ਲੋਕ ਕੈਂਸਰ ਅਤੇ ਹੋਰ ਕਈ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ, ਉਹ ਅੰਮ੍ਰਿਤਸਰ ਵਾਸੀਆਂ ਦੀ ਆਵਾਜ਼ ਨੂੰ ਸੰਸਦ ਵਿੱਚ ਕਿਵੇਂ ਪਹੁੰਚਾ ਸਕਦਾ ਹੈ। ਉਹਨਾਂ ਆਮ ਆਦਮੀ ਪਾਰਟੀ ਵੱਲੋਂ ਦੋ ਸਾਲਾਂ ਵਿੱਚ ਕੀਤੇ ਕੰਮਾਂ ਦਾ ਵੇਰਵਾ ਦਿੰਦੇ ਹੋਏ ਕਿਹਾ ਕਿ ਆਪ ਸਰਕਾਰ ਜੋ ਚੋਣਾਂ ਦੌਰਾਨ ਵਾਅਦੇ ਕੀਤੇ ਸਨ, ਉਹਨਾਂ ਨੂੰ ਇੱਕ ਇੱਕ ਕਰਕੇ ਪੂਰਾ ਕਰਨ ਵਿੱਚ ਸਫਲ ਸਿੱਧ ਹੋਈ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੇ ਜਿੱਤ ਹਾਸਲ ਕਰਕੇ ਸੰਸਦ ਵਿੱਚ ਪੰਜਾਬ ਦੇ ਬਣਦੇ ਹੱਕਾਂ ਦੀ ਲੜਾਈ ਲੜਦੇ ਹੋਏ ਪੰਜਾਬ ਦੇ ਬਣਦੇ ਹੱਕ ਲੈ ਕੇ ਆਵਾਂਗੇ ਅਤੇ ਅੰਮ੍ਰਿਤਸਰ ਦੀ ਨੁਹਾਰ ਬਦਲਣ ਲਈ ਵਿਸ਼ੇਸ਼ ਫੰਡ ਮੁਹੱਈਆ ਕਰਵਾਵਾਂਗੇ। ਇਸ ਮੌਕੇ ਰਣਜੀਤ ਸਿੰਘ ਗੋਲਡੀ ਨੇ ਆਏ ਹੋਏ ਵਰਕਰਾਂ ਤੇ ਇਲਾਕਾ ਵਾਸੀਆਂ ਦਾ ਧੰਨਵਾਦ ਕਰਦੇ ਹੋਏ ਕੁਲਦੀਪ ਸਿੰਘ ਧਾਲੀਵਾਲ ਨੂੰ ਵਿਸ਼ਵਾਸ ਦਿਵਾਇਆ ਕਿ ਪਿੰਡ ਵਾਸੀਆਂ ਦੇ ਸਹਿਯੋਗ ਸਦਕਾ ਇੱਕ ਜੂਨ ਵਾਲੇ ਦਿਨ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਦੀ ਜਿੱਤ ਵਿੱਚ ਵੱਡਾ ਯੋਗਦਾਨ ਪਾਉਣਗੇ। ਇਸ ਮੌਕੇ ਪ੍ਰਭ ਉੱਪਲ, ਬਾਬਾ ਬਲਵਿੰਦਰ ਸਿੰਘ, ਬਲਦੇਵ ਸਿੰਘ ਗੁਮਟਾਲਾ, ਕਰਨਜੋਤ ਰਨਵੇ ਹੋਟਲ ਵਾਲੇ, ਨਿਸ਼ਾਨ ਸਹੋਤਾ ਵੀ ਮੌਜੂਦ ਸਨ।
ਵਾਰਡ ਨੰਬਰ ਹੋਈ ਦੋ ਅੱਜ, ਪਰ ਇਹ ਕਰ ਦੋ ਪੱਛਮੀ ਹਲਕੇ ਦੇ ਪੱਛਮੀ ਇਲਾਕੇ ਵਿੱਚ ਹੋਈ ਅੱਜ। ਇਹਦੇ ਵਿੱਚ ਆਪਾਂ ਮਤਲਬ ਕਿ ਅਹ, ਰਿਕਾਰਡ ਤੋੜ ਆਪਾਂ ਜਿਤਾਵਾਂਗੇ ਕੁਲਦੀਪ ਸਿੰਘ ਧਾਲੀਵਾਲ ਨੂੰ ਤੇ ਪੰਜਾਬ ਦਾ ਜਿਹੜਾ ਛੇਵਾਂ ਦਰਿਆ ਚੱਲ ਰਿਹਾ ਨਸ਼ੇ ਦਾ, ਇਹ ਕੁਲ- ਕੁਲਦੀਪ ਸਿੰਘ ਜੀ ਕੋਲੋਂ ਬੰਦ ਕਰਵਾਵਾਂਗੇ। ਇੱਕ ਵੱਡਾ ਗੱਲ ਇਹ ਵਾ, ਦੂਜਾ ਗੁਮਟਾਲੇ ਵਾਲਾ ਪੁਲ ਵਾਲਾ ਪਨੋਰੀ ਵੜੈਚ ਤੋਂ ਸ਼ੁਰੂ ਹੁੰਦਾ ਹੋਇਆ ਖਾਸੇ ਤੱਕ ਜਾਂਦਾ ਵਾ, ਇਹ ਵੀ ਅੰਡਰਗਰਾਉਂਡ ਕਰਵਾਵਾਂਗੇ। ਇਹ ਦੋ ਕੰਮ ਆ ਸਾਡੇ ਮੁੱਖ ਕੰਮ ਜਿਹੜੇ ਧਾਲੀਵਾਲ ਨੂੰ ਪਹਿਲੀ ਮੀਟਿੰਗ ਸੱਦ ਕੇ ਇੱਥੇ ਉਹ ਕਰਵਾਵਾਂਗੇ। ਨਹੀਂ ਹੈਗਾ ਤੇ ਭਾਈ ਸਾਹਿਬ ਬਹੁਤ ਜ਼ਿਆਦਾ ਵਾ, ਅਸੀਂ ਕਮ ਸੇ ਕਮ ਪੱਛਮੀ ਹਲਕਾ ਜਿਹੜਾ ਵਾ, ਅਸੀਂ ਪੱਛਮੀ ਹਲਕੇ ਦੱਸ ਸਕਦੇ ਹਾਂ ਨਾ, ਅਸੀਂ ਪੰਜੀ ਤੀਹ ਹਜ਼ਾਰ ਮਤਲਬ ਕਿ ਵੋਟ ਨਾਲ ਜਿੱਤਾਂਗੇ ਇੱਥੋਂ। ਕੋਈ ਨਹੀਂ, ਜਦੋਂ ਕਿਸੇ ਦੇ ਉਲਟ ਚੱਲਣਾ ਹੋਵੇ ਉਦੋਂ ਫਿਰ ਜ਼ੋਰ ਲਾਉਣਾ ਹੀ ਪੈਂਦਾ ਥੋੜ੍ਹਾ ਬਹੁਤਾ, ਠੀਕ ਨਹੀਂ? ਜ਼ੋਰ ਪੂਰਾ ਲੱਗੇਗਾ, ਝਾੜੂ ਦੇ ਪੂਰਾ ਲੱਗਣਗੇ।
ਬਟਨ, ਝਾੜੂ ਵਾਲਾ ਬਟਨ ਦੱਬਿਆ ਜਾਏਗਾ। ਜਿਹੜੇ ਕੈਪਟਨ ਸਾਹਿਬ ਹੁਣੀ ਸਹੁੰਆਂ ਝੂਠੀਆਂ ਖਾਂਦੇ ਰਹੇ, ਉਹਨਾਂ ਦੇ ਅਸੀਂ ਉਹਨਾਂ ਕੱਢ ਦੇਣਾ, ਉਹਨਾਂ ਦੇ ਹੁਣ ਸਾਰੇ ਵਹਿਮ ਕੱਢ ਦੇਣੇ। ਦੇਖੋ ਜੀ, ਇਹ ਇਹ ਸਰਕਾਰ ਨੇ ਪੰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਪੰਜਾਬ ਵਿੱਚ ਤੇ ਉਹ ਪੰਤਾਲੀ ਹਜ਼ਾਰ ਆਪਣੇ ਗਰੀਬ ਪਰਿਵਾਰਾਂ ਨੂੰ ਮਿਲੀਆਂ ਵਾ। ਇਸ ਕਰਕੇ ਜਿਹੜੇ ਹੋਰ ਵੀ ਆਉਣ ਵਾਲੇ ਟਾਈਮ ਵਿੱਚ ਉਹ ਮੇਰਾ ਖਿਆਲ ਵਾ ਸਾਰੇ ਸੈੱਟ ਕਰਨਗੇ ਬਾਈ ਟਰਨ ਬਾਈ ਟਰਨ।
ਮੇਰਾ ਨਾਮ ਅਮਰਜੀਤ ਸਿੰਘ, ਵਾਰਡ ਇੰਚਾਰਜ ਦੋ ਨੰਬਰ। ਧਾਲੀਵਾਲ ਸਾਹਿਬ ਮਤਲਬ ਅੱਜ ਗੋਲਡੀ, ਰਣਜੀਤ ਸਿੰਘ ਗੋਲਡੀ ਵਾਲਾ ਆਪਾਂ ਮੀਟਿੰਗ ਰੱਖੀ ਸੀ, ਮਤਲਬ ਪੱਛਮੀ ਹਲਕੇ ਦੇ ਦੋ ਨੰਬਰ ਵਾਰਡ ਦੀ, ਜੋ ਕਿ ਸੰਗਤ ਵੱਲੋਂ, ਪਬਲਿਕ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲਿਆ। ਅੱਜ ਇੱਕ ਛੋਟੀ ਜਿਹੀ ਮੀਟਿੰਗ ਇੱਕ ਵੱਡੀ ਰੈਲੀ ਦਾ ਰੂਪ ਧਾਰ ਗਈ। ਇਲੈਕਸ਼ਨ ਧਾਲੀਵਾਲ ਬਹੁਤ ਅੱਗੇ ਲੰਘ ਚੁੱਕੇ ਨੇ, ਵੱਡੀ ਲੀਡ ਨਾਲ, ਵੱਡੇ ਮਾਰਜਨ ਨਾਲ ਜਿੱਤਣਗੇ ਤੇ ਆਪਣੇ ਅੰਮ੍ਰਿਤਸਰ ਦੀ ਗੱਲ ਉਠਾਉਣਗੇ ਸੰਸਦ ਵਿੱਚ। ਮੈਂ ਤੇ ਇਹ ਅਪੀਲ ਕਰਾਂਗਾ ਆਮ ਲੋਕਾਂ ਨੂੰ ਵੀ ਧਾਲੀਵਾਲ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਇਆ ਜਾਵੇ। ਜੋ ਉੱਪਰ ਇੰਡੀਆ ਗੱਠਜੋੜ ਦੀ ਸਰਕਾਰ ਬਣ ਰਹੀ ਆ, ਉਹਦੇ ਵਿੱਚ ਮੰਤਰੀ ਬਣਨ ਵਿੱਚ ਉਹਨਾਂ ਨੂੰ ਆਸਾਨੀ ਹੋਵੇਗੀ।
ਮੇਰਾ ਨਾਮ ਬਲਦੇਵ ਸਿੰਘ ਗੁਮਟਾਲਾ। ਧਾਲੀਵਾਲ ਸਾਹਿਬ ਰਣਜੀਤ ਸਿੰਘ ਗੋਲਡੀ ਦੇ ਗ੍ਰਹਿ ਵਿੱਚ ਪਹੁੰਚੇ ਨੇ, ਜੀ ਆਇਆਂ ਨੂੰ ਧੰਨਵਾਦ ਕਰਦੇ ਹਾਂ ਤੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਵਿਸ਼ਵਾਸ ਦਿਵਾਇਆ ਕਿ ਜਿਹੜੇ ਤੁਹਾਡੇ ਵਿਕਾਸ ਦੇ ਕੰਮ ਰਹਿੰਦੇ ਨੇ, ਖਾਸ ਕਰਕੇ ਜਿਹੜਾ ਗੁਮਟਾਲਾ ਡਰੇਨ ਆ, ਇਹ ਸਾਡੇ ਕਾਂਗਰਸ ਸਰਕਾਰ ਸਾਢੇ ਸੱਤ ਸਾਲ ਰਾਜ ਕੀਤਾ ਆ, ਉਹਨਾਂ ਇੱਕ ਵੀ ਮੁੱਦਾ ਜਿਹੜਾ ਨਹੀਂ ਉਠਾਇਆ ਸੰਸਦ ਦੇ ਵਿੱਚ, ਨਾ ਇਹ ਵਿਕਾਸ ਕਰਾਇਆ। ਔਰ ਜਿਹੜੀਆਂ ਗਰੀਬਾਂ ਦੀਆਂ ਸਹੂਲਤਾਂ ਆ ਖੋਹੀਆਂ, ਉਹ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਵਾਪਸ ਲਿਆਉਣਗੇ ਔਰ ਵਿਕਾਸ ਦੇ ਕੰਮ ਕਰਾਉਣਗੇ। ਹਨੇਰੀ ਚੱਲ ਚੁੱਕੀ ਹੈ ਝਾੜੂ ਦੀ ਔਰ ਝਾੜੂ ਜਿਹੜਾ ਇਹ ਆਪਣੇ ਇੱਕ ਜੂਨ ਨੂੰ ਆਪਣੇ ਇਲੈਕਸ਼ਨ ਵਾਲੇ ਦਿਨ ਬਟਨ ਦਬਾ ਕੇ ਲੋਕ ਜਿਹੜਾ ਜਿਹੜਾ ਜ਼ੁਲਮ ਦੀ ਜਿਹੜੀ ਆਵਾਜ਼ ਨਾ ਉਠਾਈ ਸੀ ਕਾਂਗਰਸ ਵਾਲਿਆਂ ਨੇ ਜਾਂ ਦੂਜੀਆਂ ਪਾਰਟੀਆਂ ਨੇ, ਉਹਦਾ ਜਵਾਬ ਬਟਨ ਲੋਕ, ਜਿਹੜੀ ਪਬਲਿਕ ਜਨਤਾ, ਉਹ ਜਵਾਬ ਦੇਣਗੇ ਦੋ ਨੰਬਰ ਬਟਨ ਦੱਬ ਕੇ।